ਕਿਉਂਕਿ ਇਹਦੇ 'ਚ ਹੁਣ ਐ ਪੁਰਾਣੇ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਸੱਪ ਨਿਕਲਿਆ ਵੀ ਕੀ ਕਰਨਾ ਪੈ ਜੇ ਮੌਕੇ ਤੇ।
ਹਾਂ, ਪਹਿਲਾਂ ਐਂਟੀ ਕਲੌਕ ਚੱਲਦੀਆਂ ਸੀਗੀਆਂ, ਹੁਣ ਕਲੌਕ ਪੈ ਜਾਊਗੀਆਂ।
ਹਾਂਜੀ ਹਾਂ, ਇਧਰੋਂ ਜੀ। ਹਾਂਜੀ, ਉਹ ਜੇ ਹੁਣ ਮੰਨ ਲਓ ਟੈਲਾਂ ਅਗਲਾ ਬਿਨਾਂ ਕੈਮੀਕਲ ਤੋਂ ਲਾ ਰਿਹਾ ਜੀ, ਉਹ ਖੜਕੂਗੀ ਖੜਕੂ ਟੈਲ ਜੀ।
ਠੀਕ ਹੈ ਜੀ। ਅੱਛਾ ਜੀ,
ਜਿੰਨੀ ਮਰਜ਼ੀ ਅਗਲਾ ਗਰੰਟੀ ਦੇਈ ਜਾਵੇ, ਕਿੰਨੇ ਹੀ ਮਰਜ਼ੀ ਉਹ ਤੇ ਨਿਰਾ ਪਾਈ ਜਾਵੇ, ਪਰ ਉਹਦੀ 100 ਸਾਲ ਵੀ ਗਰੰਟੀ ਹੈ ਜੀ ਜੇ ਇਹ ਥੋਥੀ ਖੜਕ ਜੇ।
ਠੀਕ ਹੈ। ਅੱਛਾ ਜੀ,
ਤੇ ਇਹ ਇਹਨਾਂ ਦਾ ਡਰਾਇੰਗ ਰੂਮ ਸੀਗਾ ਜੀ, ਨਹੀਂ ਬੈੱਡਰੂਮ, ਸੌਰੀ, ਇਹਨਾਂ ਦਾ ਬੈੱਡਰੂਮ ਸੀਗਾ ਜੀ ਇਹ।
ਅੱਛਾ ਜੀ, ਇਸ ਪਾਸੇ ਬੈੱਡਰੂਮ ਸੀਗਾ।
ਹਾਂਜੀ ਹਾਂ, ਇਹ ਬੈੱਡਰੂਮ ਸੀਗਾ ਜੀ।
ਇਹ ਹੁਣ ਮੈਨੂੰ ਲੱਗਦਾ ਤੁਸੀਂ ਡਰਾਇੰਗ ਰੂਮ ਬਣਾਤਾ ਇਹਦਾ।
ਹਾਂ, ਇਹ ਡਰਾਇੰਗ ਰੂਮ ਬਣਾਤਾ ਜੀ ਇਹਦੇ ਦੋਨੇ।
ਅੱਛਾ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਇੱਕ ਲੈ ਕੇ ਆਏ ਆ ਪ੍ਰੋਜੈਕਟ ਰੈਨੋਵੇਟ ਕੀਤਾ ਹੋਇਆ। ਇਹਦਾ ਜਿਹੜਾ ਪਹਿਲਾਂ ਵਾਲਾ ਏਰੀਆ ਸੀਗਾ, ਪਹਿਲਾਂ ਵਾਲਾ ਏਰੀਆ ਰਿਹਾ ਹੈਗਾ ਲਗਭਗ 2000 ਸਕੁਅਰ ਫੁੱਟ। ਉਹ 2000 ਸਕੁਅਰ ਫੁੱਟ ਨੂੰ, ਉਹ ਜਿਹੜਾ 2000 ਸਕੁਅਰ ਫੁੱਟ ਸੀਗਾ ਮਾਡਰਨ ਲੁੱਕ ਦੇ ਵਿੱਚ ਤਿਆਰ ਹੋਇਆ ਹੋਇਆ ਸੀਗਾ। ਤੇ ਨਾਲ ਆਪਣੇ ਠੇਕੇਦਾਰ ਜੀ ਨੇ, ਇਹਨਾਂ ਨੇ ਉਹਨੂੰ ਤੋੜ ਮਰੋੜ ਕੇ ਮੋਡੀਫਾਈ ਕਰਕੇ ਤੁਸੀਂ ਇਹ ਲਾ ਲਓ ਵੀ ਕੋਠੀ ਨੂੰ ਇਹ ਰੂਪ ਦਿੱਤਾ, ਕਲਾਸੀਕਲ ਲੁੱਕ ਦੇ ਵਿੱਚ ਜਿਹੜੀ ਕੋਠੀ ਉਹ ਤਿਆਰ ਕਰਤੀ। ਤੇ ਥੋੜਾ ਜਿਹਾ ਏਰੀਆ ਵਧਾਇਆ ਹੈਗਾ। ਏਰੀਆ ਕਿੱਥੇ ਵਧਾਏਗਾ? ਪੌੜੀਆਂ ਕਵਰ ਕੀਤੀਆਂ ਨੇ, ਉੱਪਰੋਂ ਮਮਟੀ ਕਵਰ ਕੀਤੀ ਹੈਗੀ। ਤੇ ਉਹ ਵੀ ਤੁਸੀਂ ਦੇਖੋਗੇ ਵੀ ਬਹੁਤ ਸ਼ਾਨਦਾਰ ਤਰੀਕੇ ਦੀ ਜਿਹੜੀ ਕਲਾਕਾਰੀ ਹੈ ਉੱਥੇ ਮਿਸਤਰੀ ਨੇ ਆਪਣੀ ਦਿਖਾਈ ਹੋਈ ਹੈ। ਤੇ ਇਹਦੇ ਵਿੱਚ ਕੀ ਕੀ ਗੱਲਬਾਤ ਰਹੀ, ਕੀ ਕੀ ਨਵਾਂ ਕੁਝ ਕੀਤਾ ਹੈਗਾ ਮਿਸਤਰੀ ਸਾਹਿਬ ਨੇ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਇਹਦੇ ਵਿੱਚ ਕੀ ਕੁਝ ਬਣਿਆ ਹੋਇਆ ਸੀਗਾ, ਹੁਣ ਕੀ ਕੁਝ ਨਵਾਂ ਕੀਤਾ ਹੈਗਾ, ਉਹ ਵੀ ਆਪਾਂ ਠੇਕੇਦਾਰ ਜੀ ਨੂੰ ਸਾਰੀ ਗੱਲਬਾਤ ਪੁੱਛਾਂਗੇ। ਠੇਕੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ ਬਾਈ?
ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਵਧੀਆ।
ਅੱਛਾ ਜੀ, ਸਵਾਗਤ ਹੈ ਬਾਈ ਜੀ ਚੈਨਲ ਤੇ।
ਸਵਾਗਤ ਹੈ ਜੀ, ਧੰਨਵਾਦ ਜੀ।
ਤੇ ਬਾਈ ਜੀ, ਇਹਦਾ ਪਹਿਲਾਂ ਵਾਲਾ ਏਰੀਆ ਜਿਵੇਂ ਤੁਸੀਂ ਦੱਸਿਆ ਸੀਗਾ ਵੀ 2000 ਸਕੁਅਰ ਫੁੱਟ ਰਹੇਗਾ ਪਹਿਲਾਂ ਵਾਲਾ, ਤੇ ਪਹਿਲਾਂ ਇਹ ਕੋਠੀ ਮਾਡਰਨ ਲੁੱਕ ਦੇ ਵਿੱਚ ਤਿਆਰ ਹੋਈ ਸੀ।
ਹਾਂਜੀ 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 ਹਾਂ, ਮਾਡਰਨ ਲੁੱਕ 'ਚ ਤਿਆਰ ਸੀ ਜੀ ਪਹਿਲਾਂ।
ਅੱਛਾ ਜੀ,
ਹਾਂਜੀ ਹਾਂ, ਹੁਣ ਇਹਦਾ ਆਪਾਂ ਨੇ ਕਲਾਸੀਕਲ ਰੂਪ ਦੇ ਵਿੱਚ ਤਿਆਰ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਅੱਛਾ, ਜਿਵੇਂ ਤੁਸੀਂ ਇਹ ਬਾਦਰੇ ਦੀ ਗੱਲ ਕਰ ਰਹੇ ਸੀ, ਮੈਨੂੰ ਲੱਗਦਾ ਸ਼ਾਇਦ ਕਹਿੰਦੇ ਵੀ ਇਹ ਬਾਦਰਾ ਸੀ ਜਿਹੜਾ, ਇਹ ਸਾਰੇ ਦਾ ਸਾਰਾ ਬਾਦਰਾ ਸਿੱਧਾ ਸੀ ਰਹਿੰਦੇ ਨਾ?
ਹਾਂਜੀ ਹਾਂਜੀ ਹਾਂ, ਸਿੱਧਾ ਸੀਗਾ ਜੀ।
ਠੀਕ ਹੈ, ਠੀਕ ਹੈ।
ਇਹਨੂੰ ਵੱਢਿਆ ਜੀ ਉਰੋਂ, ਉਧਰੋਂ ਵੱਢਿਆ ਐ ਕੱਟ ਪਾ ਕੇ ਜੀ।
ਅੱਛਾ ਜੀ, ਮਤਲਬ ਗੱਲ ਬਣਾਤੀ ਪੂਰੀ ਜਮਾ, ਹੈ ਨਾ?
ਹਾਂਜੀ ਹਾਂ, ਤੇ ਇੱਥੋਂ ਕੱਟਿਆ ਗਿਆ ਜੀ, ਗੱਲ ਬਣਾਤੀ, ਪਰਲੀ ਸਾਈਡ ਤੋਂ ਕੱਟਿਆ ਜੀ।
ਅੱਛਾ ਜੀ, ਕੱਟ ਵੱਢ ਕਰਕੇ।
ਹਾਂਜੀ ਹਾਂ,
ਤੇ ਇਹਦੇ ਵਿੱਚ ਜੇ ਆਪਾਂ ਬਜਟ ਦੀ ਗੱਲ ਦੇਖੀਏ ਵੀ ਮੈਨੂੰ ਲੱਗਦਾ ਵੀ ਜੇ ਜਿਵੇਂ ਆਪਾਂ ਆਮ ਗੱਲ ਕਰਦੇ ਹੁੰਦੇ ਆ ਵੀ ਜੇ ਆਪਾਂ ਘਰ ਨੂੰ ਮੋਡੀਫਾਈ ਕਰਦੇ ਆ, ਕੋਠੀ ਨੂੰ ਮੋਡੀਫਾਈ ਕਰਦੇ ਆ, ਵੀ ਲਗਭਗ ਤੁਸੀਂ ਇਹ ਮੰਨ ਕੇ ਚੱਲੋ ਵੀ 30 ਤੋਂ 40% ਖਰਚਾ ਮੈਨੂੰ ਲੱਗਦਾ ਬਚ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਹੋ ਜਾਂਦੀ ਹੈ ਜੀ।
60% ਦੇ ਵਿੱਚ ਮੈਨੂੰ ਲੱਗਦਾ ਕੰਪਲੀਟ ਹੋ ਜਾਂਦੀ ਹੈ ਨਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਉਹੀ ਚੀਜ਼ ਹੋਈ ਹੈ ਜੀ ਇਹਦੇ।
ਉਹੀ ਚੀਜ਼ ਹੋਈ ਇਹਦੇ ਵਿੱਚ ਵੀ 40% ਖਰਚਾ ਬਚ ਗਿਆ ਹੋਣਾ।
ਹਾਂਜੀ ਹਾਂ,
ਚਲੋ ਆਪਾਂ ਖਰਚੇ ਦੀ ਗੱਲਬਾਤ ਆਪਾਂ ਐਂਡ ਤੇ ਕਰਾਂਗੇ ਵੀ ਇਹਦੇ ਦਾ ਬਜਟ ਹੈ ਜਿਹੜਾ ਉਹ ਕੀ ਰਿਹਾ ਹੈਗਾ ਤੇ ਇਹਦੇ ਵਿੱਚ ਕੀ ਕੁਝ ਤੁਸੀਂ ਨੇ ਨਵਾਂ ਕੀਤਾ, ਸਾਨੂੰ ਉਹ ਦੱਸੋ ਪਹਿਲਾਂ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਚਲੋ ਦਿਖਾਣੇ ਆਓ ਜੀ।
ਜੇ ਆਪਾਂ ਠੇਕੇਦਾਰ ਜੀ ਇਹਦੀ ਐਂਟਰੀ ਦੀ ਗੱਲ ਕਰੀਏ ਜੀ, ਸਟਾਰਟਿੰਗ ਤੋਂ ਮੈਨੂੰ ਲੱਗਦਾ ਵੀ 5 ਫੁੱਟ ਦੀ ਐਂਟਰੀ ਰਹੀ ਹੈ ਜੀ, ਹਨਾ ਜੀ?
ਹਾਂਜੀ ਹਾਂ, ਇਹ ਪੰਜ ਇਹਨਾਂ ਦਾ ਬਾਥਰੂਮ ਸੀਗਾ ਜੀ ਉਰੇ, ਇੱਥੇ ਬਾਥਰੂਮ ਸੀਗਾ ਜੀ ਇਹਨਾਂ ਦਾ।
ਅੱਛਾ, ਪਹਿਲਾਂ ਬਾਥਰੂਮ ਸੀਗਾ ਜੀ। ਅੱਛਾ ਜੀ, ਜੀ।
ਆਜੋ ਜੀ, ਆਪਾਂ ਗਾਹਾਂ ਅੰਦਰੋਂ ਦੇਖਦੇ ਹਾਂ। ਤੇ ਇਹ ਇਹਨਾਂ ਦਾ ਡਰਾਇੰਗ ਰੂਮ ਸੀਗਾ ਜੀ, ਨਹੀਂ ਬੈੱਡਰੂਮ, ਸੌਰੀ, ਇਹਨਾਂ ਦਾ ਬੈੱਡਰੂਮ ਸੀਗਾ ਜੀ ਇਹ।
ਅੱਛਾ ਜੀ, ਇਸ ਪਾਸੇ ਬੈੱਡਰੂਮ ਸੀਗਾ।
ਹਾਂਜੀ ਹਾਂ, ਇਹ ਬੈੱਡਰੂਮ ਸੀਗਾ ਜੀ।
ਇਹ ਹੁਣ ਮੈਨੂੰ ਲੱਗਦਾ ਤੁਸੀਂ ਡਰਾਇੰਗ ਰੂਮ ਬਣਾਤਾ ਇਹਦਾ।
ਹਾਂ, ਇਹ ਡਰਾਇੰਗ ਰੂਮ ਬਣਾਤਾ ਜੀ, ਇਹਦੇ ਦੋਨੇ ਪਾਸੇ ਗੇਟ ਦਿੱਤੇ ਜੀ।
ਅੱਛਾ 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 ਜੀ,
ਹਾਂਜੀ ਹਾਂ, ਤੇ ਇਸ ਸਾਈਡ ਤੇ ਹੈਗਾ ਸੀ ਇਹਨਾਂ ਦਾ ਬੈੱਡਰੂਮ ਆ, ਡਰਾਇੰਗ ਰੂਮ।
ਇਸ ਪਾਸੇ।
ਹਾਂਜੀ ਹਾਂ, ਇਹਦੀ ਰਸੋਈ ਬਣਾਤੀ ਜੀ।
ਅੱਛਾ ਜੀ, ਡਰਾਇੰਗ ਰੂਮ ਤੋਂ ਕਿਚਨ ਬਣਾਤੀ ਤੁਸੀਂ। ਕਿਚਨ ਵੀ ਬਹੁਤ ਖੁੱਲੀ ਹੈ ਮੈਨੂੰ ਲੱਗਦਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਪਹਿਲਾਂ ਇਹਨਾਂ ਦੇ ਇੱਥੇ ਕਿਚਨ ਸੀਗੀ ਜੀ, ਬਹੁਤ ਭੀੜੀ ਦੀ, ਇਹ 8 ਬਾਈ 10 ਦੀ ਸੀਗੀ ਜੀ।
ਅੱਛਾ ਜੀ,
ਇੱਥੋਂ ਇਹ ਐਂ ਟੇਢੀ ਜੀ ਸੀ, ਇੱਥੇ ਮੇਨ ਐਂਟਰੀ ਸੀ ਜੀ ਇਹਨਾਂ ਦੀ, ਟੇਪਰ ਜੀ ਬਣਾ ਕੇ ਬਣਾਈ ਹੋਈ ਸੀ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਹਾਂਜੀ ਹਾਂ, ਟਾਇਲ ਲਾਈ ਹੋਈ ਹੈ ਜੀ, ਹਾਂ ਵਧੀਆ।
ਤੇ ਟਾਇਲ ਵਰਕ ਵੀ ਤੁਸੀਂ ਬਹੁਤ ਸੋਹਣਾ ਕੀਤਾ ਇਹਦੇ ਵਿੱਚ, ਹੈ ਨਾ ਜੀ? ਹਾਂ, ਜਿਵੇਂ ਤੁਸੀਂ ਟਾਇਲ ਦੀ ਗੱਲ ਕਰ ਰਹੇ ਸੀਗੇ, ਕਾਹਦੇ ਚ ਲਾਈ ਹੈ ਤੁਸੀਂ ਟਾਇਲ ਇਹ?
ਇਹ ਆਪਣਾ ਕੈਮੀਕਲ ਚ ਲਾਈ ਹੈ ਜੀ।
ਕੈਮੀਕਲ ਦੇ ਵਿੱਚ ਲਾਈ ਹੈ।
ਹਾਂਜੀ ਹਾਂ, ਅਸਮਾਨੀ ਦੀ ਆ ਜੀ ਟਾਇਲ, ਇਹ ਵੀ ਬ੍ਰਾਂਡ ਆ ਪੂਰਾ, ਕੰਪਨੀ ਦੀ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਅਸਮਾਨੀ ਦੀ ਆ ਤੇ ਇਹ ਕੈਮੀਕਲ ਚਲਾ ਰਹੇ ਆ ਜੀ।
ਠੀਕ ਹੈ ਜੀ।
ਇਹਦੀ 100 ਸਾਲ ਵੀ ਗਰੰਟੀ ਹੈ ਜੀ, ਜੇ ਇਹ ਥੋਥੀ ਖੜਕ ਜੇ ਜਾਂ ਇਹ ਹੱਲ ਜੇ, ਪੂਰੀ ਵਧੀਆ ਚੀਜ਼ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂ,
ਮਤਲਬ ਕਾਰਨਰ ਤੋਂ ਲਾ ਲਓ ਕਿਤੋਂ ਜਾਂ ਸੈਂਟਰ ਤੋਂ ਲਾ ਲਓ, ਕਿਤੋਂ ਵੀ ਨਹੀਂ ਖੜਕਦੀ।
ਜਿੱਥੋਂ ਮਰਜ਼ੀ ਤੁਸੀਂ ਕੱਲੀ ਕੱਲੀ ਟਾਇਲ ਨੂੰ ਚੈੱਕ ਕਰ ਸਕਦੇ ਹੋ ਜੀ, ਹੁਣ ਕਿਤੋਂ ਨਹੀਂ ਖਾਲੀ ਖੜਕਦੀ, ਉਹ ਮਾਰ ਕੇ ਹਾਂ ਚੈੱਕ ਕਰ ਸਕਦੇ।
ਠੀਕ ਹੈ ਜੀ। ਅੱਛਾ, ਖਾਲੀ ਨਹੀਂ ਖੜਕਦੀ। ਉਹ ਵੈਸੇ ਇਹ ਚੀਜ਼ ਦਾ ਲਾਂਭਾ ਆਉਂਦਾ ਜੀ ਕਿ ਮੰਨ ਕੇ ਚੱਲੋ ਵੀ ਟਾਇਲ ਥੋਥੀ ਰਹਿ ਜੇ ਤਾਂ ਫਿਰ ਉਹਦੀ ਕਿੰਨੀ ਕੁ ਲਾਈਫ ਹੈ?
ਹਾਂਜੀ, ਨਹੀਂ ਉਹ ਜੇ ਹੁਣ ਮੰਨ ਲਓ ਟਾਈਲਾਂ ਅਗਲਾ ਬਿਨਾਂ ਕੈਮੀਕਲ ਤੋਂ ਲਾ ਰਿਹਾ ਜੀ, ਉਹ ਖੜਕੂਗੀ ਖੜਕੂ ਟਾਇਲ ਜੀ, ਜਿੰਨੀ ਮਰਜ਼ੀ ਅਗਲਾ ਗਰੰਟੀ ਦੇਈ ਜਾਵੇ, ਕਿੰਨੇ ਹੀ ਮਰਜ਼ੀ ਉਹ 'ਤੇ ਨਿਰਾ ਪਾਈ ਜਾਵੇ, ਪਰ ਉਹ ਖੜਕਣੀ ਹੈ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਇਹਦਾ ਕਾਰਨ ਮਤਲਬ ਸੀਮੈਂਟ ਛੱਡ ਦਿੰਦਾ ਇਹਨੂੰ ਥੱਲੇ ਜੀ ਜਾਂ ਕਿਵੇਂ?
ਹਾਂ, ਸੀਮੈਂਟ ਛੱਡ ਦਿੰਦਾ ਜੀ। ਇਹ ਜਿਹੜਾ ਮੰਨ ਲਓ ਇਹ ਕੈਮੀਕਲ ਆ ਸਪੈਸ਼ਲ, ਇਹਦੇ ਨਾਲ ਪੂਰਾ ਪਕੜ ਕਰਦਾ ਜੀ।
ਅੱਛਾ ਜੀ। ਅੱਛਾ ਜੀ।
ਸੀਮੈਂਟ ਨੂੰ ਪਾਣੀ ਨਹੀਂ ਮਿਲਦਾ ਜੀ। ਜੇ ਸੀਮੈਂਟ ਨੂੰ ਪਾਣੀ ਮਿਲੂਗਾ, ਨਿਰਾ ਲੱਗੂਗਾ, ਤਾਂ ਹੁਣ ਇਹਦੇ 'ਚ ਪਾਣੀ ਵੜਦਾ ਨਹੀਂ ਥੱਲੇ, ਸੀਮੈਂਟ ਦਾ ਮੱਚ ਜੂਗਾ ਜੀ ਥੱਲੋਂ, ਇਹਨੂੰ ਟਾਇਲ ਨੂੰ ਛੱਡ ਦੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਾਣੀ ਦੀ ਐਂਟਰੀ ਕੋਈ ਨਹੀਂ ਇਹਦੇ ਚ ਹੁਣ।
ਹਾਂ, ਤੇ ਇਹਨੂੰ ਛੱਡ ਦੂਗਾ, ਉਹ ਸਾਰੀ ਟਾਇਲ ਖਾਲੀ ਖੜਕਣ ਲੱਗ ਜੂ।
ਠੀਕ ਹੈ। ਮਤਲਬ ਅੱਛਾ, ਖਾਲੀ ਹੋ ਜਾਂਦੀ ਹੈ।
ਹਾਂਜੀ ਹਾਂ,
ਉਹ ਖਾਲੀ ਖੜਕਣ ਨਾਲ ਫਿਰ ਜਿੱਥੇ ਕਿਤੇ ਮੈਨੂੰ ਲੱਗਦਾ ਮਾੜਾ ਮੋਟਾ ਕਿਤੇ ਵਜਣਾ ਟੁੱਟੂਗੀ ਟਾਇਲ, ਹਨਾ ਜੀ?
ਟੁੱਟੂਗੀ ਜੀ, ਬਿਲਕੁਲ ਜੀ ਟੁੱਟੂਗੀ।
ਉਹ ਚੀਜ਼ ਦਾ ਲਾਂਭਾ ਹੀ ਰਹਿੰਦਾ ਹੈਗਾ। ਅੱਛਾ, ਇਸ ਕੋਠੀ ਦੇ ਵਿੱਚ ਕਿੰਨੇ ਬੈੱਡਰੂਮ ਰਹਿਣ ਵਾਲੇ ਨੇ ਜੀ?
ਇਹ 'ਚ ਦੋ ਬੈੱਡਰੂਮ ਜੀ, ਇੱਕ ਇੱਧਰ ਆ ਗਿਆ, ਇੱਕ ਇੱਧਰ ਆ ਗਿਆ ਜੀ।
ਅੱਛਾ ਜੀ। ਇਹ ਬੈੱਡਰੂਮ ਤੁਸੀਂ ਨਵੀਆਂ ਕੰਧਾਂ ਲਾਈਆਂ ਨੇ ਜਾਂ ਪੁਰਾਣੇ?
ਨਾ, ਨਵੀਆਂ ਲਾਈਆਂ ਨੇ ਜੀ। ਇਹ ਕੰਧ ਅਸੀਂ ਇਹੀ ਰੱਖੀ ਹੈਗੀ ਤੇ ਪਿੱਛੇ ਟਾਇਲਟ ਵਧਾ।
ਅੱਛਾ ਜੀ। ਇਹ ਸੈਂਟਰ ਵਾਲੀ ਕੰਧ ਰੱਖੀ ਹੈ?
ਹਾਂਜੀ ਹਾਂ, ਇਹ ਪਹਿਲਾਂ ਵਾਲੀ ਆ ਜੀ, ਉਹ ਅਸੀਂ ਚੱਕ ਕੇ ਪਰਾਂ ਕਰਤੀ 1 ਫੁੱਟ।
ਆਹ ਸੈਂਟਰ ਵਾਲੀ? ਅੱਛਾ, ਇਹ ਐਂ ਰੱਖਤੀ, ਇਹ ਪਹਿਲਾਂ ਵਾਲੀ ਰੱਖਤੀ। ਅੱਛਾ ਜੀ। ਇੱਕ ਬੈੱਡਰੂਮ ਇਸ ਪਾਸੇ ਆ ਗਿਆ ਤੇ ਇੱਧਰ ਜੀ ਬਾਥਰੂਮ ਆ ਗਿਆ।
ਹਾਂਜੀ ਹਾਂਜੀ, ਇਹ ਬਾਥਰੂਮ ਆ ਗਿਆ ਜੀ, ਉਹ ਪਿੱਛੇ ਸੀਟਾਂ ਲਾਈਆਂ ਦੋ ਜੀ, ਟਾਇਲਟ ਆ ਗਈ ਜੀ ਇਹ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ, ਇਹ ਅਸੀਂ ਨਵੀਂ ਪਾਈ ਹੈ ਜੀ, ਪਹਿਲਾਂ ਉਰੋਂ ਤੱਕ ਸੀ ਇਹ, ਇੱਧਰ ਅਸੀਂ ਵਧਾਤਾ ਜੀ, ਦੋਨੋਂ ਸੀਟਾਂ ਲਾਤੀਆਂ ਆਪਾਂ।
ਅੱਛਾ, ਪਹਿਲਾਂ ਘੱਟ ਸੀਗਾ?
ਹਾਂਜੀ ਹਾਂ। ਹਾਂ, ਇੱਥੇ ਹੈ ਨਹੀਂ ਸੀ ਜੀ, ਆਹੀ ਸੀ ਬਾਥਰੂਮ ਇਕੱਲਾ।
ਅੱਛਾ ਅੱਛਾ, ਇੰਨੇ ਹੀ ਸੀਗਾ। ਇਹ ਤੁਸੀਂ ਨਾਲ ਅਟੈਚ ਹੋਰ ਇੱਧਰ ਵਧਾਤੀ ਜਗ੍ਹਾ
ਹਾਂ, ਇੰਨੇ ਹੀ ਸੀ। ਹਾਂਜੀ ਹਾਂ, ਸੀਟਾਂ ਵੀ ਇਹ ਕਹਿੰਦੇ ਵੀ ਸਾਨੂੰ ਸਾਈਡ ਤੇ ਚਾਹੀਦੀ ਆ। ਹਾਂ, ਆਪਣਾ ਫੌਜੀ ਸਾਹਿਬ ਕਹਿੰਦੇ ਵੀ ਸਾਨੂੰ ਵੀ ਦਿਖਣੀ ਨਹੀਂ ਚਾਹੀਦੀ ਸੀਟ, ਸਾਈਡ ਤੇ ਕਰਤੀ।
ਸਾਈਡ ਤੇ ਚਾਹੀਦੀ ਹੈ। ਓਕੇ, ਠੀਕ ਹੈ ਜੀ।
ਹਾਂਜੀ ਹਾਂ,
ਤੇ ਟਾਇਲ ਵਗੈਰਾ ਦਾ ਕੰਮ ਤੁਸੀਂ ਇਹ ਦੱਸ ਰਹੇ ਹੋ ਵੀ ਕੰਪਲੀਟ ਹੋਇਆ ਹੋਇਆ ਨਾ ਜੀ?
ਕੰਪਲੀਟ ਹੋਇਆ ਹੋਇਆ, ਲਾਈ ਜਾਂਦੇ ਆ ਬਸ।
ਤੇ ਇਸ ਪਾਸੇ ਆ ਗਿਆ ਸੈਕੰਡ ਬੈਡਰੂਮ ਜੀ।
ਇਹ ਬੈਡਰੂਮ, ਹਾਂ ਜੀ, ਸੈਕਿੰਡ।
ਅੱਛਾ ਜੀ, 12 12 ਦਾ ਜਾਂ 12 14 ਜੀ?
ਹਾਂ, 12 12 ਦਾ ਜੀ, ਹੁਣ ਇਹ 12 12 ਦਾ।
ਅੱਛਾ, ਇਹ ਇਹਨਾਂ ਦੇ ਕਪਬੋਰਡ ਮਤਲਬ ਪਹਿਲਾਂ ਵਾਲੇ ਆ ਗਏ ਜੀ, ਹਨਾ ਜੀ?
ਇਹ ਪਹਿਲਾਂ ਵਾਲੇ ਆ ਗਏ ਜੀ। ਇਹ ਥੱਲੋਂ ਕੱਟੇ ਨੇ ਜੀ ਥੋੜੇ ਜਿਹੇ, ਅਸੀਂ ਨੇ ਉੱਚਾ ਚੱਕਿਆ ਨਾ ਜੀ ਇਹ।
ਅੱਛਾ ਜੀ। ਅੱਛਾ,
ਇਹ ਪਹਿਲਾਂ ਸੀਵਰੇਜ ਥੋੜਾ ਜਿਹਾ ਪੁਰਾਣਾ ਸੀਗਾ, ਧਿਆਨ ਨਹੀਂ ਦਿੱਤਾ, ਉਹ ਸੀਵਰੇਜ ਬਾਈ ਪਲੰਬਰ ਨੀਵਾਂ ਪਾ ਗਿਆ, ਉਹਦੇ ਕਰਕੇ ਨਾ ਥੋੜਾ ਜਿਹਾ ਇਹਨਾਂ ਨੂੰ ਇਹ ਲਾਸ ਇੰਨਾ ਪਾਉਣਾ ਪੈ ਗਿਆ, ਪਾਣੀ ਦਾ ਵਿਕਾਸ ਰੁਕ ਗਿਆ ਜੀ ਜਾਣ ਬਣੀਓ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹੁਣ ਇਹ ਕੱਲਾ ਕੱਲਾ ਜਿਹੜਾ ਸੀਵਰੇਜ ਦੀ ਪਾਈਪ ਪਵਾਈ ਹੈ ਜੀ, ਆਪਾਂ ਆਪਦੀ ਹਾਜ਼ਰੀ ਦੇ ਵਿੱਚ ਪਵਾਈ ਆ, ਲੈਵਲ ਲੈਵਲ ਕਰਾ ਕੇ ਪੂਰਾ ਵਧੀਆ, ਜਮਾ ਟਾਇਲ ਦੇ ਨਾਲ ਹੀ ਪਾਈਪ ਗਈ ਹੈ ਜੀ, ਬਿਲਕੁਲ ਓਕੇ ਕਰਿਆ।
ਅੱਛਾ ਜੀ, ਠੀਕ ਹੈ, ਬਿਲਕੁਲ ਓਕੇ ਕੰਮ ਕਰਾਤਾ ਜੀ ਮੈਂ।
ਇਹ 1.5 ਫੁੱਟ ਤਾਂ ਚੱਕਦੀ ਜੀ।
ਤੇ ਫਿਰ ਬਾਹਰਲੀ ਗਲੀ ਦੇ ਵਿੱਚੋਂ ਦੇਖਿਆ ਵੀ ਕਿੰਨੀ ਕੁਰਸੀ ਹੋ ਗਈ ਉੱਚੀ ਜੀ?
ਇਹਦੀ ਹੋ ਗਈ ਜੀ ਮੇਰੇ ਹਿਸਾਬ ਨਾਲ 2.5 ਫੁੱਟ ਹੋ ਗਈ ਜੀ।
2.5 ਫੁੱਟ ਹੋ ਗਈ ਇਸ ਚੀਜ਼ ਦੀ।
ਹਾਂ, ਇਸ ਚੀਜ਼ ਦੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਕਪਬੋਰਡ ਪੁਰਾਣਾ ਆ ਗਿਆ। ਬਾਕੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕੰਧਾਂ ਇਹਦੇ ਵਿੱਚ ਕੁਛ ਕੁ ਪੁਰਾਣੀਆਂ ਨੇ ਤੇ ਕੁਛ ਕੁ ਨਵੀਆਂ ਨੇ।
ਕੁਛ ਕੁ ਨਵੀਂ ਆਹ ਨਵੀਂ ਕੱਢੀ ਹੈ ਜੀ ਆਹ।
ਅੱਛਾ, ਇਹ ਨਵੀਂ ਲਾਤੀ, 4 ਇੰਚੀ ਲਾਈ ਹੈ ਫਿਰ?
ਹਾਂਜੀ ਹਾਂ, ਹਾਂ ਇਹ ਵੀ ਨਵੀਂ, ਹਾਂ 4 ਇੰਚੀ, ਇਹ ਵੀ ਨਵੀਂ ਲਾਈ ਹੈ ਜੀ।
ਅੱਛਾ, ਇਹ ਵੀ ਨਵੀਂ ਲਾਈ ਹੈ, ਪਿੱਛੋਂ ਨਵਾਂ ਬਣਾਤਾ।
ਹਾਂ, ਉਹ ਪਿੱਛੋਂ ਉਹ ਨਵਾਂ ਬਣਾਇਆ ਜੀ। ਹਾਂਜੀ ਹਾਂ, ਇੱਥੇ ਪੌੜੀਆਂ ਸੀ ਜੀ ਇਹਨਾਂ ਦੀਆਂ।
ਇਹ ਪੌੜੀਆਂ ਵੀ ਚੇਂਜ ਕਰਤੀਆਂ ਤੁਸੀਂ ਨੇ?
ਆਹ ਨਿਸ਼ਾਨ ਪਏ ਆ, ਆਹ ਨਿਸ਼ਾਨ ਪਏ ਆ ਜੀ।
ਅੱਛਾ,
ਇੱਥੇ ਪੌੜੀਆਂ ਸੀ, ਉੱਪਰੋਂ ਇਹ ਖੁੱਲ੍ਹਾ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹਨੂੰ ਅਸੀਂ ਉੱਪਰੋਂ ਬੰਦ।
ਪਹਿਲਾਂ ਪਹਿਲਾਂ ਐਂਟੀ ਕਲੌਕ ਚੱਲਦੀਆਂ ਸੀਗੀਆਂ, ਹੁਣ ਕਲੌਕ ਪੈ ਜਾਊਗੀਆਂ, ਹਨਾ ਜੀ?
ਹਾਂਜੀ ਹਾਂ, ਇੱਧਰੋਂ ਜੀ। ਹਾਂਜੀ ਹਾਂ, ਹਾਂਜੀ ਹਾਂਜੀ, ਇੱਧਰ ਅਸੀਂ ਪੌੜੀ ਚੜ੍ਹਾਈ।
ਠੀਕ ਹੈ, ਹੁਣ ਸਿੱਧੀ ਸਿੱਧੀ ਦਿਸ਼ਾ ਦੇ ਵਿੱਚ ਚੜ੍ਹਦੀਆਂ ਮਤਲਬ ਤੁਸੀਂ ਜਮਾਂ ਸਹੀ ਲੋਬੀ ਦੇ ਵਿੱਚੋਂ ਪੌੜੀਆਂ ਚੜ੍ਹਦੀਆਂ।
ਹਾਂਜੀ ਹਾਂ ਹਾਂ, ਹਾਂਜੀ ਹਾਂ। ਪਹਿਲਾਂ
ਤੇ ਲੋਬੀ ਦਾ ਕੋਈ ਸਾਈਜ਼ ਵੱਧ ਘੱਟ ਕੀਤਾ ਤੁਸੀਂ?
ਨਹੀਂ ਜੀ, ਇਹ ਲੋਬੀ ਦਾ ਸਾਈਜ਼ ਤਾਂ ਇਹਦੇ ਕਰਕੇ ਹਾਂ ਵਧਿਆ ਹੀ ਸਾਈਜ਼ ਤਾਂ, ਉਰੇ ਰਸੋਈ ਸੀ ਨਾ ਇਹਨਾਂ ਦੀ, ਰਸੋਈ ਕਰਕੇ ਇੰਨਾ ਇਹ ਇੰਨੀ ਸੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਵਧ ਗਿਆ ਜੀ।
ਅੱਛਾ, ਲੋਬੀ ਕਿੰਨੇ ਦੀ ਰਹਿ ਗਈ ਹੁਣ?
ਲੋਬੀ ਐਵੇਂ ਹੋਊਗੀ ਜੀ ਇਹ ਮੇਰੇ ਹਿਸਾਬ ਨਾਲ 26 ਫੁੱਟ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂ, 26 ਬਾਈ 13.5।
26 ਬਾਈ 13.5, ਬਹੁਤ ਖੁੱਲੀ ਬਣ ਗਈ ਹੈ ਨਾ ਜੀ, ਬਹੁਤ ਵਧੀਆ ਗੱਲਬਾਤ ਬਣ ਗਈ।
ਹਾਂ, ਬਹੁਤ ਖੁੱਲੀ ਬਣ ਗਈ। ਹਾਂਜੀ ਹਾਂਜੀ,
ਤੇ ਫਸਟ ਫਲੋਰ ਦੇ ਉੱਪਰ ਕੀ ਰਹਿਣ ਵਾਲਾ ਜੀ?
ਲੋਬੀ ਹੈ ਜੀ ਕੱਲੀ।
ਅੱਛਾ ਜੀ,
ਪਹਿਲਾਂ ਮਮਟੀ ਜੀ ਬਣੀ ਹੋਈ ਸੀ ਜੀ, ਉਹਦੇ ਉੱਪਰ ਟੈਂਕੀ ਧਰੀ ਹੋਈ ਸੀ, ਤੇ ਹੁਣ ਇਹ 13 ਬਾਈ 26 ਦੀ ਲੋਬੀ ਹੋ ਗਈ ਜੀ ਉੱਪਰ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਇਹ ਅਸੀਂ ਕੱਟ ਨਾਲ ਕੱਟਤਾ ਸੀਗਾ ਜੀ।
ਆਪਾਂ ਅਕਸਰ ਦੇ ਦੇਖਿਆ ਜੀ ਇਹ ਚੀਜ਼ ਵੀ ਕਈ ਵਾਰੀ ਆਪਣੇ ਜਿਹੜੇ ਹੁੰਦੇ ਆ ਨਾ ਲੋਕ, ਉਹ ਕਹਿੰਦੇ ਹੁੰਦੇ ਆ ਵੀ ਯਾਰ ਪੌੜੀ ਜੇ ਤਾਂ ਬਾਹਰ ਦੀ ਕਰ ਲਓ। ਚਲੋ ਜੇ ਬਾਹਰ ਦੀ ਕਰ ਲਈ ਫਿਰ ਤਾਂ ਦੇਖੋ ਖਰਚੇ ਦੀ ਸਾਰੀ ਬਚਤ ਹੋਊਗੀ, ਹਨਾ ਜੀ?
ਬੱਚਤ ਹੋ ਬਿਲਕੁਲ ਜੀ।
ਜਾਂ ਫਿਰ ਕੀ ਕਰਦੇ ਆ ਵੀ ਕੱਲੀਆਂ ਪੌੜੀਆਂ ਕਵਰ ਕਰ ਲੈਂਦੇ ਆ।
ਹਾਂਜੀ
ਉਹਦੇ ਵਿੱਚ ਆਪਾਂ ਨੂੰ ਕੱਲੀਆਂ ਪੌੜੀਆਂ ਕਵਰ ਕਰਨੀਆਂ ਚਾਹੀਦੀਆਂ, ਜਾਂ ਫਿਰ ਜਿਵੇਂ ਹੁਣ ਆਹ ਲਾ ਲਓ ਵੀ ਰੂਮ, ਮੈਨੂੰ ਲੱਗਦਾ ਵੀ 12 14 ਜਾਂ 14 14 ਦਾ ਰੂਮ ਤਿਆਰ ਹੋ ਗਿਆ ਜੀ ਨਾਲ ਇੱਕ, ਹਨਾ ਜੀ?
ਹਾਂਜੀ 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 ਹਾਂ, ਵਧੀਆ, ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ,
ਵੀ ਇਹਦੇ ਵਿੱਚ ਕਿਹੜੀ ਚੀਜ਼ ਦੇ ਵਿੱਚ ਫਾਇਦਾ ਰਹਿੰਦਾ ਜੀ, ਕਿੰਨਾ ਕੁ ਖਰਚਾ ਵੱਧਦਾ ਇਹਦੇ ਨਾਲ?
ਫਾਇਦਾ ਨਹੀਂ, ਖਰਚਾ ਤਾਂ ਦੇਖੋ ਪਤਾ ਕੀ ਗੱਲ ਹੈ ਜੀ, ਇੱਕ ਤਾਂ ਇੱਥੇ ਫਾਇਦਾ ਤਾਂ ਇਹਦਾ ਇਹ ਆ ਵੀ ਉਰੇ ਇਹਨਾਂ ਦਾ ਬੈੱਡ ਲੱਗ ਗਿਆ, ਲੋਕ ਬੈੱਡਰੂਮ ਬਣ ਗਿਆ, ਇੱਕ ਟਾਈਮ ਉਰੇ ਤੁਸੀਂ ਆਰਾਮ ਨਾਲ ਰਹਿ ਸਕਦੇ ਹੋ।
ਜੀ? ਬੈੱਡ ਲੱਗ ਬੈੱਡਰੂਮ ਬਣ ਗਿਆ ਮਤਲਬ ਇੱਕ ਤਰ੍ਹਾਂ ਦਾ, ਇੱਕ ਬੈੱਡਰੂਮ ਬਣ ਗਿਆ। ਹਾਂਜੀ, ਬਾਕੀ ਸਪੇਸ ਵੀ ਬਹੁਤ ਪਈ ਹੈ ਜੀ, ਹਨਾ ਜੀ?
ਤੇ ਬਾਕੀ ਸਪੇਸ ਬਹੁਤ ਪਈ ਆ ਇੱਥੇ। ਹਾਂ, ਬਹੁਤ ਜਗ੍ਹਾ ਪਈ ਹੈ ਜੀ।
ਇੱਥੇ ਗਰਿੱਲ ਲੱਗ ਜੂ ਦੇਖੋ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਗਰਿੱਲ ਲੱਗ ਕੇ ਸਪੇਸ ਵਧੀਆ ਹੋ ਜੂਗੀ। ਤੇ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੱਲੀਆਂ ਪੌੜੀਆਂ ਕਵਰ ਹੋਣਾ ਜਾਂ ਫਿਰ ਨਾਲ ਜਿਵੇਂ 12 ਬਾਈ 12 ਦਾ ਹੋਰ ਕਵਰ ਕਰ ਲਿਆ ਜਾਵੇ, ਮੈਨੂੰ ਲੱਗਦਾ ਘੱਟੇ ਖਰਚਾ ਹੋਊਗਾ।
ਹਾਂਜੀ ਹਾਂਜੀ। ਨਹੀਂ ਖਰਚਾ, ਹਾਂ ਖਰਚਾ ਵੀ ਘੱਟ ਹੋਊਗਾ ਜੀ। ਬਾਕੀ ਇਹ ਚੀਜ਼ ਦਾ ਆਪਾਂ ਨੂੰ ਬੈਨੀਫਿਟ ਵੱਧ ਆ ਜੀ।
ਹਾਂਜੀ। ਅੱਛਾ ਜੀ,
ਜੇ ਹੁਣ ਆਪਾਂ ਕੱਲੀਆਂ ਮੰਨ ਲਓ ਪੌੜੀਆਂ ਛੱਤਦੇ ਆ, ਇੱਕ ਤਾਂ ਇਹ ਕੰਧ ਆਪਾਂ ਨੂੰ ਉਰੇ ਲਾਉਣੀ ਪੈਣੀ ਆ, ਇਹ 'ਚ ਹਨੇਰਾ ਪਊਗਾ, ਇੱਥੋਂ ਇਹ ਖੁੱਲਾ ਖੁੱਲਾ ਜਿਹਾ ਵਧੀਆ ਲੱਗਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਨੇਰਾ ਪਊਗਾ,
ਇੱਕ ਇਹਦੇ ਉਰੇ ਵਿੰਡੋ ਲਾਤੀ।
ਵਧੀਆ ਲੱਗਦਾ।
ਪਹਿਲਾਂ ਇਹਨਾਂ ਦੀ ਕੋਠੀ ਦੇ ਵਿੱਚ ਹਨੇਰਾ ਹੱਦੋਂ ਵੱਧ ਜੀ, ਇਹਨਾਂ ਦਾ ਜੀ ਨਹੀਂ ਲੱਗਦਾ ਨਾ, ਕੁਛ ਨਹੀਂ ਦਿੰਦਾ ਸੀ ਨਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਦੀਂਦਾ ਨਹੀਂ ਸੀ ਕੁਛ ਅੰਦਰ ਜਮੀ ਦਿਨੇ ਵੀ।
ਹਾਂਜੀ ਹਾਂ, ਕੁਛ ਨਹੀਂ ਦਿੰਦਾ ਦੀ, ਲਾਈਟ ਲਾ ਕੇ ਰੱਖਣੀ ਪੈਂਦੀ ਸੀ।
ਠੀਕ ਹੈ ਜੀ,
ਟੇਢੀ ਜੀ ਇਹਨਾਂ ਦੀ ਐਂਟਰੀ ਸੀ, ਤੇ ਜਦੋਂ ਕੋਈ ਬਾਹਰੋਂ ਆਵਾਜ਼ ਮਾਰਦਾ ਤਾਂ ਉਧਰ ਨੂੰ ਜਾਣਾ ਪੈਂਦਾ, ਹੁਣ ਸਾਹਮਣੇ ਜੀ।
ਠੀਕ ਹੈ। ਅੱਛਾ ਜੀ,
ਹਾਂ, ਬਹੁਤ ਬਹੁਤ ਕੁਛ ਚੇਂਜ ਕਰਤਾ ਜੀ।
ਅੱਛਾ ਅੱਛਾ, ਮਤਲਬ ਬਹੁਤ ਕੁਝ ਚੇਂਜ ਕਰਤਾ ਤੁਸੀਂ ਇਹਦੇ ਵਿੱਚੋਂ, ਨਾ ਜੀ?
ਹਾਂਜੀ ਹਾਂ,
ਤੇ ਜੇ ਮੈਂ ਆਪਾਂ ਆਹ ਗੱਲ ਕਰ ਰਹੇ ਸੀਗੇ ਮਮਟੀ ਵਾਲੀ, ਜੇ ਮੈਨੂੰ ਲੱਗਦਾ ਵੀ 12 ਬਾਈ 12 ਦੀ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਮਮਟੀ ਬੰਦਾ ਕਵਰ ਕਰਦਾ ਹੈ, ਤੇ 12 ਬਾਈ 12 ਦੇ ਇੱਕ ਪਾਸੇ ਨਾਲ ਜੇ ਸਾਈਡ ਤੇ ਲੈਂਟਰ ਪਾ ਲੇ, ਨਾਲੇ ਤਾਂ ਮੈਨੂੰ ਲੱਗਦਾ ਵੀ ਫਰੰਟ ਬਹੁਤ ਵਧੀਆ ਬਣ ਜਾਂਦਾ ਜੀ, ਹਨਾ ਜੀ?
ਹੂੰ ਹਾਂਜੀ ਹਾਂਜੀ ਹਾਂਜੀ, ਇਸ ਕਰਕੇ ਬਣਾਇਆ ਜੀ ਇਹ। ਹਾਂ, ਇਸ ਕਰਕੇ।
ਫਰੰਟ ਬਹੁਤ ਵਧੀਆ ਬਣ ਜਾਂਦਾ ਹੈ।
ਹਾਂਜੀ
ਤੇ 12 ਬਾਈ 12 ਦਾ ਮਤਲਬ ਉੱਪਰ ਖਰਚਾ ਵੀ ਬਹੁਤ ਘੱਟ ਆਉਂਦਾ ਹੋਊਗਾ ਜੀ, ਕਿਉਂਕਿ ਨਾ ਤਾਂ ਦੇਖੋ ਨੀਹਾਂ ਪੱਟਣੀਆਂ ਪੈਂਦੀਆਂ ਨੇ ਆਪਾਂ ਨੂੰ, ਉੱਪਰਲੇ ਪਾਸੇ ਆਪਣੀ ਨੀਂਹ ਰੱਖ ਕੇ 10 ਕੁ ਫੁੱਟ ਤੇ ਛੱਤ ਪੈ ਜਾਂਦੀ, ਮਤਲਬ ਲੱਗਿਆ 10.5 ਤੇ ਨਾ ਜੀ, 10.5 ਫੁੱਟ ਤੇ ਫਿਰ ਖਰਚਾ ਘਟਦਾ ਹੀ ਹੈ ਮੰਨ ਲਓ।
ਹਾਂਜੀ ਹਾਂ, ਘੱਟ ਆਉਂਦਾ। ਹਾਂਜੀ ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂ, ਹਾਂਜੀ ਹਾਂ, 10.5 ਫੁੱਟ ਦੇ, ਹਾਂ 10.5। ਹਾਂਜੀ ਹਾਂਜੀ ਹਾਂ, ਘਟਦਾ ਹੀ ਹੈ।
ਉੱਪਰਲਾ ਬੈੱਡਰੂਮ ਤਾਂ ਫਿਰ ਬਹੁਤ ਸਸਤਾ ਬਣ ਜਾਂਦਾ।
ਇਹ ਪਤਾ ਕੀ ਗੱਲ ਆਈ, ਜੇ ਹੁਣ ਮੰਨ ਲਓ ਇਹਨਾਂ ਨੂੰ ਕਿਹਾ ਸੀਗਾ ਵੀ ਯਾਰ ਇੱਕ ਆਪਾਂ ਉੱਪਰ ਬੈੱਡਰੂਮ ਬਣਾਉਨੇ ਆ, ਇੱਕ ਬਾਥਰੂਮ ਬਣਾਉਨੇ ਆ, ਇਹ ਕਹਿੰਦੇ ਯਾਰ ਸਾਡੇ ਲਈ ਪਹਿਲੀ ਏਰੀਆ ਜ਼ਿਆਦੇ ਆ ਵੀ ਫਿਰ ਮਹਾ ਇਹ ਲੋਬੀ ਤੇ ਲੋਬੀ ਆਪਾਂ ਪੂਰੀ ਛੱਤਾਂਗੇ, ਕਿਉਂਕਿ ਪਹਿਲਾਂ ਹੀ ਆਪਣੇ ਲਵੇ ਮਮਟੀ ਹੈ, ਜੇ ਹੁਣ ਤੁਸੀਂ ਇੰਨੀ ਓ ਛੱਤਣਾ ਉਹ ਤਾਂ ਆਪਣੇ ਲਵੇ ਪਹਿਲਾਂ ਹੀ ਸੀ, ਤੇ ਵੀ ਆਪਾਂ ਪੂਰੀ ਇਹਨੂੰ ਛੱਤਾਂਗੇ।
ਹਾਂਜੀ ਜੀ ਜੀ ਜੀ, ਠੀਕ ਹੈ, ਪੂਰੀ ਛੱਤਾਂਗੇ। ਠੀਕ ਹੈ ਜੀ। ਫਿਰ ਪਹਿਲਾਂ ਵਾਂਗੂ ਹਨੇਰਾ ਫੇਰ ਪਊਗਾ ਜਿਵੇਂ ਪਹਿਲਾਂ ਪੈਂਦਾ ਸੀ।
ਹਾਂ, ਪੈਣਾ ਹੀ ਆ ਜੀ ਉਹ ਤਾਂ।
ਹਾਂਜੀ,
ਇਹ ਕਹਿੰਦੇ ਵੀ ਚੱਲ ਮਿਸਤਰੀ ਤੈਨੂੰ ਜਿਵੇਂ ਲੱਗਦਾ ਠੀਕ ਖਰ, ਇਹ ਆਪਣੇ ਤੇ ਇਹਨਾਂ ਨੇ ਸਾਰੀ ਗੱਲਬਾਤ ਸਿੱਟੀ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਆਪਾਂ ਵੀ ਇਹਨਾਂ ਨੂੰ ਵੀ ਵਧੀਆ ਕੁਆਲਿਟੀ ਬਣਾ ਕੇ ਦੇ ਰਹੇ ਹਾਂ ਜੀ।
ਫਿਰ ਤੁਸੀਂ ਜਿਹੜਾ ਇਹ ਕੰਮ ਸੀਗਾ ਫਿਰ ਠੇਕੇ ਤੇ ਕੀਤਾ ਜਾਂ ਦਿਹਾੜੀ ਤੇ?
ਨਹੀਂ, ਠੇਕੇ ਤੇ ਜੀ।
ਅੱਛਾ, ਠੇਕੇ ਤੇ ਕੰਮ ਕੀਤਾ।
ਹਾਂਜੀ ਹਾਂ, ਠੇਕੇ ਤੇ।
ਕੰਮ ਤੁਸੀਂ ਮਿਸਤਰੀ ਜੀ ਬਹੁਤ ਸ਼ੌਂਕ ਦੇ ਕੰਮ ਕਰਦੇ ਹੋ ਨਾ, ਜਮਾ ਜਮਾ ਸਿਰਾ ਕਰਾਉਣੇ ਜਮਾ।
ਹਾਂਜੀ ਹਾਂ, ਪੂਰਾ ਜੀ। ਹਾਂਜੀ ਹਾਂਜੀ, ਪੂਰਾ ਜੀ ਲਾ ਕੇ।
ਤੇ ਜੇ ਆਪਾਂ ਫਿਰ ਬਾਹਰਲੇ ਪਾਸੇ ਦੀ ਹੁਣ ਗੱਲ ਕੀਤੀ ਜਾਵੇ, ਜਿਹੜੀ ਤੁਹਾਡੀ ਕਲਾਕਾਰੀ ਤੁਸੀਂ ਦਿਖਾਈ ਹੋਈ ਹੈ ਬਾਹਰਲੇ ਪਾਸੇ, ਹਨਾ ਜੀ, ਤੇ ਪੂਰੀ ਮਤਲਬ ਮੂੰਹੋਂ ਬੋਲਦੀ ਹੈ ਜਮਾਂ, ਹਨਾ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਗਲਾਈਆਂ ਵਗੈਰਾ ਫਿਰ ਇਹ 'ਚ ਵੀ ਜਿਵੇਂ ਪ੍ਰਕਾਰ ਬੰਨ ਕੇ ਦਾ, ਹਨਾ ਜੀ।
ਹਾਂ, ਪ੍ਰਕਾਰ ਬੰਨ ਕੇ ਜੀ, ਸਾਰੀਆਂ ਗਲਾਈਆਂ ਉਹੀ ਬਣਾਈਆਂ ਜੀ।
ਅੱਛਾ ਜੀ, ਮੋਲਡਿੰਗ ਵਗੈਰਾ ਟੈਂਕੀ ਦਾ ਉੱਪਰਲਾ ਏਰੀਆ ਟੈਂਕੀ ਦਾ ਆ ਗਿਆ।
ਹਾਂਜੀ ਹਾਂ। ਹਾਂ, ਉਹ ਇੱਧਰਲੀ ਸਾਈਡ, ਹਾਂਜੀ, ਇੱਧਰਲੀ ਸਾਈਡ ਵੀ ਡਿਜ਼ਾਈਨ ਦਿੱਤਾ ਜੀ।
ਅੱਛਾ, ਸਾਈਡ ਤੇ ਵੀ ਡਿਜ਼ਾਈਨ ਦੇਤਾ
ਹਾਂਜੀ ਹਾਂ, ਇੱਧਰੋਂ ਵੀ ਡਿਜ਼ਾਈਨ ਦਿੱਤਾ ਤੇ ਪਰਲੇ ਪਾਸਿਓਂ ਵੀ ਡਿਜ਼ਾਈਨ ਦਿੱਤਾ ਜੀ, ਇਸ ਤਰ੍ਹਾਂ ਹੀ।
ਇਹਨੂੰ, ਤਿੰਨ ਪਾਸੋਂ ਡਿਜ਼ਾਈਨ ਦਿੱਤਾ ਤੁਸੀਂ, ਕਿਉਂਕਿ ਜੇ ਬੰਦਾ ਜਿਹੜੇ ਮਰਜ਼ੀ ਪਾਸੋਂ ਦੇਖ ਲੇ, ਹਨਾ ਜੀ, ਵੀ ਸੋਹਣੀ ਲੱਗੂਗੀ, ਹਨਾ ਜੀ ਚੀਜ਼।
ਹਾਂ, ਤਿੰਨ ਪਾਸਿਓਂ ਡਿਜ਼ਾਈਨ ਜਿਹੜੇ ਮਰਜ਼ੀ, ਹਾਂ, ਇੱਕੋ ਜਿਹੀ ਸੋਹਣੀ ਲੱਗੂ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਆਪਾਂ ਨੇ ਵਾਧਰੇ ਵੱਢ ਕੱਟ ਕਰਕੇ ਬਣਾਏ ਨੇ ਜੀ।
ਅੱਛਾ ਜੀ, ਉੱਪਰਲੇ ਪਾਸੇ।
ਹਾਂ ਹਾਂ, ਇੱਥੇ ਉਹ ਸੀਟਾਂ ਲੱਗਣਗੀਆਂ ਜੀ।
ਤੇ ਬਾਈ ਜੀ, ਜਿਵੇਂ ਆਪਾਂ ਇੱਥੋਂ ਬਾਦਰੇ ਦੀ ਗੱਲ ਕੀ ਕਰ ਰਹੇ ਸੀਗੇ?
ਹਾਂਜੀ, ਇਹ ਆਪਣਾ ਨਾ ਉਰੇ ਰੂਫਿੰਗ ਸੀਟ ਲੱਗਣੀ ਹੈ ਜੀ।
ਅੱਛਾ ਜੀ।
ਆਹ ਉਰੇ ਲੱਗਣੀ ਆ ਤੇ ਉੱਥੇ ਲੱਗਣੀ ਆ, ਇੱਕ ਟੈਂਕੀ ਤੇ ਲੱਗਣੀ ਆ, ਇੱਕ ਆ ਜਿਹੜਾ ਗਾ ਇਹ ਇੱਥੇ ਲੱਗਣੀ ਆ ਜੀ।
ਅੱਛਾ ਜੀ। ਅੱਛਾ, ਸਾਈਡਾਂ ਤੇ ਜੀ।
ਹਾਂ, ਚਾਰ ਥਾਂ ਤੇ ਲੱਗਣੀ ਆ, 1 2 3 4 ਥਾਂ ਤੇ ਲੱਗਣੀ ਆ ਜੀ।
ਠੀਕ ਹੈ, ਰੂਫਿੰਗ ਸ਼ੀਟ ਦਾ ਕੰਮ ਹੋਣ ਵਾਲਾ ਪਿਆ ਹੈਗਾ, ਹਨਾ ਜੀ।
ਹਾਂਜੀ ਹਾਂ। ਹਾਂ, ਪਿਆ ਜੀ। ਹਾਂਜੀ ਹਾਂ।
ਤੇ ਤੁਸੀਂ ਜਿਵੇਂ ਆਹ ਬਾਦਰੇ ਦੀ ਗੱਲ ਕਰ ਰਹੇ ਸੀ ਆਪਾਂ ਪਹਿਲਾਂ ਵੀ, ਤੇ ਇਹ ਕਹਿ ਰਹੇ ਸੀ ਵੀ ਤੁਸੀਂ ਸਿੱਧੇ ਦਾ ਸਿੱਧਾ ਸੀਗਾ ਬਾਦਰਾ ਇੱਥੋਂ।
ਹਾਂਜੀ ਹਾਂ, ਬਾਦਰਾ ਸਿੱਧਾ ਸੀਗਾ ਜੀ। ਹਾਂ, ਇੱਧਰੋਂ ਵੀ ਕੱਟਿਆ ਜੀ, ਇੱਥੋਂ ਵੀ ਕੱਟਿਆ।
ਅੱਛਾ। ਅੱਛਾ ਜੀ।
ਇਹਦੀ ਗਲਾਈ ਸੀ ਜੀ ਉੱਥੇ ਐ।
ਅੱਛਾ, ਗੋਲ ਸੀਗਾ।
ਹਾਂ, ਉਹ ਵੀ ਗੋਲ ਸੀਗਾ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ, ਇਹ ਚੌਰਸੀ ਸੀਗਾ, ਉਹ ਇਹ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਅਸੀਂ ਨੇ ਕੱਟਤਾ ਜੀ ਉਹ।
ਠੀਕ ਹੈ ਜੀ।
ਕੱਟ ਕੇ ਗੋਲਾ ਵਗੈਰਾ ਮੋਲਡਿੰਗ ਵਗੈਰਾ ਬਣਾਈ ਹੈ ਜੀ।
ਅੱਛਾ, ਬਣਾਈ ਹੈ, ਮਤਲਬ ਬਹੁਤ ਸੋਹਣਾ ਕੰਮ ਹੋ ਗਿਆ ਨਾ ਜੀ ਕੋਠੀ ਦਾ।
ਹਾਂਜੀ ਹਾਂ। ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਜਿਵੇਂ ਆਪਾਂ ਖਰਚੇ ਦੀ ਗੱਲ ਕਰ ਰਹੇ ਸੀਗੇ, ਫਿਰ ਖਰਚਾ ਇਹਦੇ ਉੱਪਰ ਲਗਭਗ ਜੇ ਹੁਣ ਰੈਨੋਵੇਟ ਕਰਨ ਤੇ ਇਸ ਲੈਵਲ ਤੱਕ ਦਾ ਕਿੰਨਾ ਖਰਚਾ ਆ ਗਿਆ ਇਹਦੇ ਉੱਪਰ?
ਹਾਂਜੀ। ਹੂੰ ਹਾਂਜੀ। ਤੇ ਜੀ ਦੇਖੋ ਜੀ, ਆਪਾਂ ਅੱਜ ਇਹ ਨਵਾਂ ਮਕਾਨ ਬਣਾਉਂਦੇ ਨੇ
2500 ਸਕੁਅਰ ਫੁੱਟ ਜਿਵੇਂ ਤੁਸੀਂ ਦੱਸਿਆ ਸੀਗਾ ਨਾ ਜੀ, 400 ਉੱਪਰਲਾ, 2100 ਹੇਠਲਾ ਜੀ,
2500। ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਤੇ ਉਹ ਆਪਣਾ ਫਿਰ 1500 ਰੁਪਏ ਸਕੁਅਰ ਫੁੱਟ ਦਾ ਖਰਚਾ ਆਊਗਾ ਜੀ।
1500 ਰੁਪਏ ਦਾ ਲਗਭਗ ਮੰਨ ਕੇ ਚੱਲੋ ਵੀ 35 ਲੱਖ ਰੁਪਏ ਦੇ ਨੇੜੇ ਤੇੜੇ ਮੈਨੂੰ ਲੱਗਦਾ ਹੈ।
1500 ਰੁਪਏ। ਹਾਂ, 35-40 ਲੱਖ ਰੁਪਇਆ ਲੱਗੂਗਾ ਜੀ।
ਠੀਕ ਹੈ ਜੀ।
35 ਕੁ ਦੇ ਲਵੇ ਲਾਉਣੇ ਆ ਜਾਊਗਾ ਜੀ, ਕਿਉਂਕਿ ਇਹਦੇ 'ਚ ਹੁਣ ਐ ਪੁਰਾਣੇ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਸੱਪ ਨਿਕਲਿਆ ਵੀ ਕੀ ਕਰਨਾ ਪੈ ਜੇ ਮੌਕੇ ਤੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਉਹਦਾ ਫਿਰ ਜਿਹੜਾ ਹੁਣ ਅਸੀਂ ਨੇ ਇਹਦੇ 'ਚ ਪਹਿਲਾਂ ਵੀ ਕੁਛ ਸੋਚਿਆ ਸੀਗਾ, ਉਹ ਉਵੇਂ ਨਹੀਂ ਹੋਇਆ ਵਿੱਚੋਂ।
ਜੀ।
ਉਦੋਂ ਬਾਅਦ ਵੀ ਅਸੀਂ ਬਹੁਤ ਕੁਛ ਚੇਂਜ ਕਰਤਾ ਜੀ।
ਅੱਛਾ ਜੀ।
ਹਾਂ, ਨਕਸ਼ਾ ਬਣਵਾਇਆ ਸੀ ਤਾਂ ਇਹਦਾ, ਉਦੋਂ ਬਾਅਦ ਵੀ ਅਸੀਂ ਬਹੁਤ ਕੁਛ ਚੇਂਜ ਕਰਤਾ ਜੀ ਇਹਦਾ।
ਜੀ। ਨਕਸ਼ਾ ਬਣਾਉਣ ਤੋਂ ਬਾਅਦ ਵੀ।
ਹਾਂ, ਉਹ ਫਿਰ ਮੌਕੇ ਤੇ ਸਾਨੂੰ ਪਤਾ, ਜਿਵੇਂ ਹੁਣ ਉਹ ਮੂਹਰਲੀ ਕੰਧ ਸੀ ਜੀ, ਉੱਥੇ ਕੱਟ ਜਾ ਪਾਇਆ ਹੋਇਆ ਸੀਗਾ, ਪੌੜੀਆਂ 'ਚ ਕੱਟ ਪੈਂਦਾ ਸੀਗਾ ਜੀ, 3 ਫੁੱਟ ਇੱਧਰ ਆਉਂਦੀਆਂ ਸੀ, ਉਹ ਅਸੀਂ ਸਿੱਧੀ ਕਰਤੀ ਜੀ ਉੱਥੋਂ ਐ ਆਪਦੇ ਆਪ।
ਠੀਕ ਹੈ ਜੀ। ਠੀਕ ਹੈ ਜੀ। ਜੀ। ਤੁਸੀਂ ਆਪਣੇ ਹਿਸਾਬ ਨਾਲ ਕਰਤਾ ਸਿਸਟਮ।
ਹਾਂ, ਇਹ ਇਹਨਾਂ ਨੇ ਰਾਏ ਨਾਲ ਇਹ ਕਹਿੰਦੇ ਵੀ ਠੀਕ ਆ ਮਿਸਤਰੀ, ਹੁਣ ਸੋਹਣਾ ਹੋ ਗਿਆ ਕੰਮ ਇਹ।
ਠੀਕ ਹੈ ਜੀ।
ਹਾਂਜੀ ਹਾਂ।
ਫਿਰ ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ ਦੇ?
ਹੁਣ ਤੱਕ ਤੇ ਤਾਂ ਲੱਗ ਗਏ ਹੋਣੇ ਜੀ ਇਹਦੇ ਤੇ, ਸਾਰਾ ਤਾਂ ਲੱਗੂਗਾ ਜੀ, ਦੇਖੋ 22-23 ਲੱਖ ਰੁਪਈਆ।
22-23 ਲੱਖ ਰੁਪਏ ਚ ਕੰਪਲੀਟ ਹੋ ਜੂ ਬਿਲਕੁਲ?
ਕੰਪਲੀਟ ਹੋ ਜੂ ਜੀ। ਆਪਣੇ ਐ ਮੰਨ ਲਓ ਵੀ 40% ਬਚਦਾ ਜੀ ਨਵੇਂ ਨਾਲੋਂ।
ਕੁਛ ਐ ਮੰਨ ਕੇ ਚੱਲੋ ਵੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ, ਹੁਣ 13-14 ਲੱਖ ਰੁਪਈਆ ਲੱਗ ਗਿਆ ਜੀ ਹੁਣ ਤੱਕ।
13-14 ਲੱਖ ਰੁਪਏ ਹੁਣ ਤੱਕ ਦਾ ਲੱਗਿਆ, ਕੰਮ ਚੱਲੀ ਜਾਂਦਾ ਹਜੇ।
ਹਾਂ, ਹਲੇ ਕੰਮ ਚੱਲੀ ਜਾਂਦਾ ਜੀ ਸਾਡਾ, ਚੱਲੀ ਜਾਂਦਾ ਜੀ। ਹਾਂ,
13-14 ਲੱਖ ਰੁਪਏ ਲਾਤਾ, ਤੇ ਜੇ ਆਪਾਂ ਜਿਵੇਂ ਕੰਪਲੀਟ ਦੀ ਗੱਲ ਕਰ ਰਹੇ ਸੀ ਫਿਰ ਲੱਗਦਾ 35 ਲੱਖ ਰੁਪਏ, ਹਨਾ ਜੀ, ਨਵੇਂ ਤੋਂ, ਨਵੇਂ ਸਿਰੇ ਤੇ 35 ਲੱਖ ਲੱਗਣਾ ਸੀਗਾ।
35 ਲੱਖ ਨਵੇਂ ਤੋਂ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ,
ਤੇ ਜੇ ਆਪਾਂ ਇਹਨੂੰ ਰੈਨੋਵੇਟ ਕਰ ਲਿਆ, ਜਿਵੇਂ ਆਪਾਂ ਕਹਿ ਰਹੇ ਹਾਂ ਵੀ 40 ਤੋਂ 45% ਖਰਚਾ ਬਚ ਜਾਂਦਾ ਹੈਗਾ।
ਬਚ ਜਾਂਦਾ ਜੀ।
ਤੁਸੀਂ 13-14 ਲੱਖ ਰੁਪਏ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਇਸ ਲੈਵਲ ਤੱਕ ਦੇ ਤੇ ਲੱਗ ਗਿਆ, ਤੇ ਲਗਭਗ 22-23 ਲੱਖ ਰੁਪਏ ਚ ਕਹਿ ਰਹੇ ਹੋ ਤੁਸੀਂ ਨਾ, 22-23 ਲੱਖ ਰੁਪਏ ਦੇ ਵਿੱਚ ਕੋਠੀ ਜਿਹੜੀ ਇਹ ਬਣ ਕੇ ਬਿਲਕੁਲ ਕੰਪਲੀਟ ਹੋ ਜੂਗੀ।
ਹਾਂਜੀ ਹਾਂ, 22-23 ਲੱਖ ਰੁਪਇਆ ਲੱਗੂਗਾ ਜੀ। ਹਾਂਜੀ
ਤੁਸੀਂ ਐ ਮੰਨ ਕੇ ਚੱਲੋ ਵੀ ਇਹ ਤੇ 1 ਰੁਪਏ ਦਾ ਖਰਚਾ ਵੀ ਨਹੀਂ ਰਹਿਣਾ ਉਸ ਤੋਂ ਬਾਅਦ ਦੇ ਵਿੱਚ, ਬਿਲਕੁਲ ਆਲ ਓਵਰ ਕੰਪਲੀਟ।
ਹਾਂਜੀ,
ਜਿਵੇਂ ਤੁਸੀਂ ਹੇਠਲੇ ਫਰਸ਼, ਰੰਗ ਪੇਂਟ ਦਾ, POP ਦਾ, ਕਲਰ ਦਾ, ਲਾਈਟ, ਬਿਜਲੀ, ਸਭ ਕੁਝ A to Z ਇਹਦੇ ਵਿੱਚ ਆ ਜਾਊਗਾ, ਬਿਲਕੁਲ ਕੰਪਲੀਟ ਹੋ ਜਾਊਗੀ 22-23 ਲੱਖ ਰੁਪਏ ਦੇ ਵਿੱਚ।
ਕੰਪਲੀਟ ਹੋਊ ਜੀ ਇਹ। ਹਾਂ,
ਤੇ ਜੇ ਤੁਸੀਂ ਘਰ ਰੈਨੋਵੇਟ ਕਰਨਾ ਚਾਹੁੰਦੇ ਹੋ ਤਾਂ ਮੰਨ ਕੇ ਚੱਲੋ ਵੀ 40 ਤੋਂ 45 ਲੱਖ, 45% ਤੁਸੀਂ ਖਰਚਾ ਆਪਣਾ ਜਿਹੜਾ ਉਹ ਬਚਾ ਸਕਦੇ ਹੋ।
ਹਾਂਜੀ
ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।